ਜਿਹੜੇ ਮੇਰੇ ਪੁੱਤ ਦੀ ਅੱਜ ਮਿੱਟੀ ਰੁਲਦੀ ਹੈ ਨਾ, ਕਿਸੇ ਕਿਸੇ ਹੋਰ ਮਾਂ ਦਾ ਪੁੱਤ ਨਾ ਹੋਵੇ। ਆਹ ਦੇਖੋ ਛੋਟਾ ਜਿਹਾ ਬੱਚਾ, ਉਹਦੇ ਇੱਕ ਬੱਚਾ ਹੋਣ ਵਾਲਾ ਹੈਗਾ ਜੀ, ਪੇਟ 'ਚ ਇੱਕ ਬੱਚਾ ਹੋਣ ਵਾਲਾ ਹੈ। ਮੈਂ ਇਹਨਾਂ ਨੂੰ ਕਿੱਥੇ ਲੈ ਕੇ ਜਾਊਂਗੀ?
ਇਹ ਚਿੱਟਾ ਚਿੱਟਾ ਵਿਕਦਾ ਹੈ?
ਹਾਂਜੀ, ਰਾਜਾ ਆਦੀ ਵੇਚਦਾ, ਪਰਚੂਨ ਦੀ ਦੁਕਾਨ ਆ, ਠੀਕ ਹੈ। ਉਹਦੇ ਮੁੰਡੇ ਸੇਲ ਕਰਦੇ ਆ ਮੋਟਰਸਾਈਕਲ ਤੇ, ਇੱਕ ਕਰਦਾ ਕਾਕੜ, ਇੱਕ ਕਰਦਾ ਬਾਜੀਗਰਾਂ ਦਾ ਮੱਟੂ।
ਸਾਡਾ ਮੁੰਡਾ ਰਾਤ ਦਾ ਕੱਲ੍ਹ ਦਾ ਮਰਿਆ ਪਿਆਗਾ ਖਾਣਾ 'ਚ। ਨਸ਼ਾ ਸਰੇਆਮ ਨਸ਼ਾ ਵਿਕ ਰਿਹਾ, ਜਨਾਨੀਆਂ ਨਸ਼ਾ ਵੇਚ ਰਹੀਆਂ ਨੇ।
ਸੌਦਾ ਲੈਣ ਭੇਜ ਦੇ, ਇੱਕ ਨੂੰ ਚਿੱਟਾ ਲੈਣ ਭੇਜ, ਚਿੱਟੇ ਵਾਲਾ ਪਹਿਲਾਂ ਮੁੜਿਆ ਆਊਗਾ ਲੈ ਕੇ। ਪਰਚੂਨ ਦੀ ਦੁਕਾਨ ਤੋਂ ਸਾਮਾਨ ਮਿਲਦਾ ਨਾ, ਉਹਦਾ ਕੋਈ ਡਰ ਨਹੀਂਗਾ। ਉਹ ਮਗਰੋਂ ਆਊਗਾ, ਚਿੱਟੇ ਵਾਲਾ ਪਹਿਲਾਂ ਮੁੜਿਆ ਆਊਗਾ।
ਆ ਬਦਲਾਅ ਆਇਆ ਨਹੀਂ ਜਿਹੜਾ ਕਹਿੰਦੇ ਬਦਲਾਅ?
ਬਦਲਾਅ ਦਿਸੀ ਜਾਂਦਾ, ਰੋਜ਼ ਮੁੰਡੇ ਮਰੀ ਜਾਂਦੇ ਆ, ਬਦਲਾਅ ਹੀ ਆ ਇਹ।
ਤਲਵੰਡੀ 'ਚ ਥਾਣਾ ਨਾ, ਤਲਵੰਡੀ 'ਚੋਂ ਬੋਲੋ ਕਿੰਨਾ ਚਿੱਟਾ ਦਬਾਵਾਂ ਮੈਂ।
ਅੱਛਾ ਜੀ।
ਹਾਂ, ਜਿੰਨਾ ਕਹੋਗੇ ਤਲਵੰਡੀ 'ਚੋਂ ਦਬਾ ਦਿੰਨਾ। ਰਾਤ ਮੈਂ ਪੁੱਤ ਦੀ ਲਾਸ਼ ਲੈ ਕੇ ਆਇਆ, ਤੂੰ ਤਾਂ ਕਹਿੰਦੇ ਮੈਟਲਾਂ।
ਰਾਤ ਆਂਦੇ ਹੈ।
ਹਾਂ, ਤੂੰ ਤਾਂ ਕਹਿੰਦੇ ਮੈਟਲਾਂ, ਕਹਿੰਦੇ ਮੈਟਲਾਂ, ਤੂੰ ਤਾਂ ਚੱਕੀ ਫਿਰਦਾ ਜਵਾਕ ਨੂੰ ਮੈਟਲਾਂ ਕਹਿੰਦੇ।
ਮੇਰਾ ਬੰਦਾ ਆਪਦੇ ਪੁੱਤ ਦੀ ਲੋਥ ਲੈ ਕੇ ਫਿਰਦਾ ਸੀ, ਸਾਡੀ ਗੱਡੀ ਸੀਗੀ। ਕਹਿੰਦਾ ਤੂੰ ਤਾਂ ਕਹਿੰਦਾ ਉਹੀ ਤੁਰਿਆ ਫਿਰਦਾ ਮੈਟਲਾ। ਆ ਮੇਰੀ ਨੂੰਹ ਦਾ ਹਾਲ ਦੇਖੋ, ਬੱਚਾ ਇੱਕ ਢਿੱਡ 'ਚ ਆ, ਇੱਕ ਬੱਚਾ ਬੁੱਕਲ 'ਚ ਹੈਗਾ। ਜਿਹੜਾ ਬੰਦਾ ਸਾਡਾ ਮੁਜਰਮ ਆ, ਸਾਨੂੰ ਦਿਖਾਉਣ ਤਾਂ ਸਹੀ, ਸਾਡਾ ਵੀ ਕਾਲਜਾ ਠਰੇ, ਸਾਡਾ ਪੁੱਤ ਗਾਡਰ ਵਰਗਾ ਉੱਥੇ ਪਿਆ।
ਤੇ ਰਾਜਾ ਆਪਦੇ ਮੁੰਡਿਆਂ ਨੂੰ ਨਾਲ ਲਾ ਕੇ ਅੱਡੋ ਅੱਡੀ ਮੋਟਰਸਾਈਕਲ ਤੇ ਜਾ ਕੇ ਫੜਾਉਂਦੇ ਆ ਮੂਹਰੇ ਉਹਦੀ ਦੁਕਾਨ ਤੇ ਪਾਰਕ ਆ, ਪਾਰਕਾਂ ਚੋਂ ਚੱਕ ਕੇ ਉੱਥੋਂ ਸਪਲਾਈ ਕਰਦੇ ਆ ਉਹ।
ਤੇ ਪਿੰਡ ਚ ਐ ਸ਼ਰੇਆਮ?
ਹਾਂ, ਸ਼ਰੇਆਮ ਵੇਚਦਾ, ਪਰਚੂਨ ਦੀ ਦੁਕਾਨ ਆ ਉਹਦੀ।
ਭਗਵੰਤ ਮਾਨ ਚੌੜਾ ਹੋ ਕੇ ਬਿਆਨ ਦੇ ਦਿੰਦਾ, ਸਰਕਾਰ ਬਣਾਤਾ, Punjab ਨੇ ਬਣਾਤਾ, ਕੋਈ ਪੱਲੇ ਹੈ ਨਹੀਂ ਕੁਛ।
ਸਰਕਾਰ ਸਖਤੀ ਕਹਿੰਦੀ ਆ, ਉਹ ਕਿੱਥੇ ਆ?
ਕੋਈ ਸਖਤੀ ਨਹੀਂ ਜੀ। ਸਖਤੀ ਕਾਹਦੇ ਵਾਸਤੇ ਆ? ਸਖਤੀ ਤਾਂ ਮਾੜੇ ਮੋਟੇ ਕੋਈ ਕਿਸੇ ਤੋਂ ਜੀਭ ਵਾਲੀ ਗੋਲੀ ਫੜ ਲਈ, ਉਹਦੇ ਵਾਸਤੇ ਸਖਤੀ ਹੈ। ਚਿੱਟੇ ਵਾਲੇ ਵਾਸਤੇ ਕਾਹਦੀ ਸਖਤੀ ਹੈ?
ਪੁਲਿਸ ਵਾਲੇ ਨੂੰ ਸਾਰਾ ਪਤਾ ਹੁੰਦਾ ਵੀ ਆਹ ਬੰਦੇ ਵੇਚਦੇ ਆ, ਇਹੋ ਜਿਹੀ ਗੱਲ ਨਹੀਂ ਵੀ ਉਹਨਾਂ ਨੂੰ ਪਤਾ ਨਹੀਂ ਹੁੰਦਾ। ਹੁਣ ਇਹ ਲੇਲੇ ਵਾਲਾ ਇੱਥੋਂ ਕਿੰਨੀ ਕੁ ਵਾਟਾ, 4 ਕਿਲੋਮੀਟਰ ਹੈ। ਹੁਣ ਹੋਰ ਵੀ ਰੌਲਿਆਂ 'ਚ ਜਾਂਦੀ ਹੈ, ਮੁਲਾਜ਼ਮ ਨੂੰ ਪਤਾ ਨਹੀਂ ਵੀ ਕਿਹੜੇ ਬੰਦੇ ਵੇਚਦੇ ਆ।
ਮੁਲਜ਼ਮ ਦਾ ਮੂੰਹ ਦਿਖਾ ਦੇਣੇ ਇਹ ਆ ਮੁਲਜ਼ਮ ਬੈਠਾ ਸਾਡੇ ਕੋਲੇ। ਇਹ ਕਹਿੰਦੇ ਸੀ ਫੜ ਲਿਆਂਦਾ, ਅਸੀਂ ਰਾਤ ਦਾ ਫੜਿਆ ਹੋਇਆ। ਤੇ ਮੈਂ ਹੁਣ ਸਾਰਾ ਥਾਣਾ ਫਰੋਲਿਆ, ਮੈਨੂੰ ਤਾਂ ਮੁਲਜ਼ਮ ਦਿਸਿਆ ਨਹੀਂ ਕਿਤੇ। ਇਹ ਕਹਿੰਦੇ ਜੀ ਇਹ ਤਾਂ ਦੋ ਤਾਂ ਫੜ ਰੱਖਿਆ, ਇੱਕ ਨੂੰ ਫੜ ਕੇ ਲਿਆਉਂਦੇ ਆ। ਕਿਉਂ ਗੱਪ ਮਾਰੀ ਜਾਂਦੇ ਹੋ ਯਾਰ ਤੁਸੀਂ ਹੈ? ਰਾਤ ਮੈਂ ਪੁੱਤ ਦੀ ਲਾਸ਼ ਲੈ ਕੇ ਆਇਆ, ਤੂੰ ਤਾਂ ਕਹਿੰਦੇ ਮੈਟਲਾਂ।
ਰਾਤ ਆਂਦੇ ਹੈ।
ਹਾਂ, ਤੂੰ ਤਾਂ ਕਹਿੰਦੇ ਮੈਟਲਾਂ, ਕਹਿੰਦੇ ਮੈਟਲਾਂ, ਤੂੰ ਤਾਂ ਚੱਕੀ ਫਿਰਦਾ ਜਵਾਕ ਨੂੰ ਮੈਟਲਾਂ ਕਹਿੰਦੇ।
ਥਾਣੇ ਵਾਲਿਆਂ ਦੇ।
ਹਾਂ, ਆਹੀ ਮੁਲਾਜ਼ਮ ਪੈਰੀ ਹੱਥ ਲਾਉਣ, ਕਹਿੰਦੇ ਬਈ ਇੱਥੋਂ ਲੈ ਜਾ ਇਹਨੂੰ। ਹਾਂ ਯਾਰ, ਕਮਾਲ ਦੀ ਗੱਲ ਆ, ਮੈਂ ਤਾਂ ਹੈਰਾਨ ਰਹਿ ਗਿਆ ਯਾਰ। ਉਹ ਤਾਂ ਡੀਐਸਪੀ ਦੇ ਮੂਹਰੇ ਹੁਣ ਮੈਂ ਦਰਖਾਸਤ ਦੇ ਕੇ ਆਇਆ, ਡੀਐਸਪੀ ਦੇ ਮੂਹਰੇ ਦਰਖਾਸਤ ਦਿੱਤੀ, ਕਹਿੰਦਾ ਜੀ ਇੱਕ ਤਾਂ ਰਾਜਾ ਤਾਂ ਫੜ ਰੱਖਿਆ, ਦੂਜੇ ਨੂੰ ਫੜਦੇ ਆ। ਮੈਨੂੰ ਰਾਜੇ ਦੀ ਸ਼ਕਲ ਤਾਂ ਦਿਖਾ ਦੇਣ ਥਾਣੇ 'ਚ।
ਮੈਂ ਕਿਹਾ ਸੀਗਾ ਵੀ ਰਾਜਾ ਮੈਨੂੰ, ਮੈਂ ਉਹਨੂੰ ਮਿਲਣਾ ਚਾਹੁੰਦੀ ਆ, ਪਰ ਉਹ ਕਹਿੰਦੇ ਕਿ ਜਦੋਂ ਕੇਸ ਪੈ ਗਿਆ ਉਸ ਤੋਂ ਬਾਅਦ ਤੁਹਾਨੂੰ ਮਿਲਾਵਾਂਗੇ।
ਤੁਸੀਂ ਮਾਤਾ ਹੋ?
ਹੈ ਨਹੀਂ ਉਹ, ਮੈਂ ਬੇਟੇ ਦੀ ਮਾਤਾ ਜੀ ਆ, ਇਹ ਮੇਰੇ ਉਹਨਾਂ ਨਾਲ ਡੈਡੀ ਹੈਗਾ, ਉਹ ਉੱਥੇ ਮੇਰੀ ਨੂੰਹ ਬੈਠੀ ਆ। ਪਰ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਰਾਜੇ ਨੂੰ ਮਿਲਣਾ ਚਾਹੁੰਦੀ ਆ, ਮੈਂ ਉਹਨੂੰ ਪੁੱਛਣਾ ਚਾਹੁੰਦੀ ਆ ਵੀ ਮੇਰੇ ਬੱਚੇ ਨੇ ਤੇਰਾ ਕੀ ਵਿਗਾੜਿਆ ਹੈਗਾ। ਪਰ ਕਹਿੰਦਾ ਉਹ ਕਹਿੰਦਾ ਕਿ ਉਹ ਵੀ ਉਹ ਕਾਰਵਾਈ ਕਰਨ ਤੋਂ ਬਾਅਦ ਤੁਹਾਨੂੰ ਮਿਲਾ ਦਿਆਂਗੇ।
ਤੇ ਜੇ ਹੈਗਾ ਤਾਂ
ਨਹੀਂ ਜੀ, ਦੂਰੋਂ ਦਿਖਾ ਦੇਣਾ।
ਹੈ ਨਹੀਂ ਗਾ ਠਾਂ, ਹਵਾ ਲਾਈਟ
ਸਾਨੂੰ ਦੂਰੋਂ ਤਾਂ ਦਿਖਾ ਦੇਣ ਵੀ ਉਹ ਫੜਿਆ ਬੈਠਾ। ਇੱਕ ਵਾਰੀ ਦਰਸ਼ਨ ਦਾ ਪਵਾ ਦੇਣ ਵੀ ਉਹ ਥਾਣੇ 'ਚ ਬੈਠਾ
ਜੇ ਹੈਗਾ ਇੱਕ ਵਾਰ ਸਾਨੂੰ ਦਿਖਾਉਣ ਤਾਂ ਸਹੀ ਨਾ ਜੀ, ਪਰ ਹੈ ਨਹੀਂ, ਉਹ ਇੱਥੇ ਨਹੀਂ ਹੈਗਾ।
ਆ ਬੱਚਾ ਜੀ ਉਹਦਾ ਨਿੱਕਾ ਜਿਹਾ ਦੇਖ ਲਓ।
ਆਹ ਦੇਖੋ ਛੋਟਾ ਜਿਹਾ ਬੱਚਾ, ਉਹਦੀ ਇੱਕ ਬੱਚਾ ਹੋਣ ਵਾਲਾ ਹੈਗਾ ਜੀ, ਪੇਟ 'ਚ ਇੱਕ ਬੱਚਾ ਹੋਣ ਵਾਲਾ ਹੈ, ਇੱਕ ਬੱਚਾ ਹਜੇ ਇਹ 6 ਮਹੀਨਿਆਂ ਦਾ, ਇੱਕ ਬੱਚਾ ਹੋਣ ਵਾਲਾ ਜੀ।
ਆ, ਉਹਦਾ ਜਵਾਕ ਆ 7 ਮਹੀਨਿਆਂ ਦਾ। ਕਮਾਲ ਦੀ ਗੱਲ ਐ, ਮੈਂ ਤਾਂ ਨਾ
ਮੈਂ ਇਹਨਾਂ ਨੂੰ ਕਿੱਥੇ ਲੈ ਕੇ ਜਾਊਂਗੀ? ਮੈਨੂੰ ਤਾਂ ਇਨਸਾਫ ਮਿਲਣਾ ਚਾਹੀਦਾ ਨਾ ਜੀ, ਪਰ ਇਹਨਾਂ ਨੇ ਮੇਰੇ ਕੋਲ ਉਹ ਨਹੀਂ ਕੀਤਾ ਹੈਗਾ।
ਉਹ ਤਾਂ ਮੈਂ ਤਾਂ ਕਮਾਲ ਹੀ ਮੰਨ ਗਿਆ, ਕਹਿੰਦੇ ਫੜੇ ਬੈਠੇ ਲੈ, ਕਿੱਥੇ ਤੇ ਦਿਖਾ ਦੋ।
ਇੱਕ
ਕਿੰਨੀ ਉਮਰ ਸੀ ਤੁਹਾਡੇ ਬੇਟੇ ਦੀ?
ਮੇਰੇ 22 ਸਾਲ ਦੀ ਹੈ ਜੀ।
22 ਸਾਲ ਦੀ।
ਹਾਂਜੀ।
ਕਦੋਂ ਤੋਂ ਇਹ ਲੱਗਿਆ ਵਾ ਸੀ ਨਸ਼ੇ ਤੇ?
ਇਹ 6 ਮਹੀਨਿਆਂ ਦਾ ਹੀ ਲੱਗਿਆ ਸੀਗਾ ਜੀ।
6 ਮਹੀਨਿਆਂ ਦਾ।
ਹਾਂਜੀ, ਇਹ ਤੋਂ ਬਾਅਦ ਨਹੀਂ ਸੀਗਾ ਜੀ।
ਕੀ ਕੀ ਘਟਨਾ ਵਾਪਰਦੀ ਹੈ ਜਿਹੜੀ ਕੱਲ?
ਘਟਨਾ ਜੀ ਸੀ ਇਹ ਸੀਗੀ, ਮੈਂ ਜੀ ਘਰੇ ਸੀਗੀ, ਮੇਰਾ ਬੱਚਾ ਗਿਆ ਹੋਇਆ ਸੀ ਸਵੇਰੇ 7 ਵਜੇ ਦਾ ਮੌੜ, ਤੇ ਮੈਨੂੰ ਤਾਂ ਇਹ ਸੀਗਾ ਵੀ ਮੌੜ ਟਰੈਕਟਰ ਲੋਡ ਕਰਾਈ ਸੀ, ਤਾਂ ਉਹ ਮੁੰਡੇ ਵੀ ਗਵਾਹੀ ਦੇਣਗੇ ਵੀ ਜਿਹਨਾਂ ਦਾ ਟਰੈਕਟਰ ਲੋਡ ਕਰਾ ਰਿਹਾ ਸੀਗਾ। ਤੇ ਬਹੂ, ਮੈਂ ਇਹਨੂੰ ਕਹਿੰਦਾ, ਬਹੂ ਨੂੰ ਬੋਲਦਾ, ਕਹਿੰਦਾ ਮੈਨੂੰ ਅੱਜ ਗਜਰੇਲਾ ਬਣਾ ਕੇ ਦੇ ਦੇ। ਆਪਦੇ ਡੈਡੀ ਤੋਂ ਪੈਸੇ ਲੈ ਕੇ ਗਾਜਰਾਂ ਲਈ। ਉਸ ਤੋਂ ਬਾਅਦ 7:30 ਵੱਜ ਕੇ 20 ਮਿੰਟਾਂ ਤੇ ਆਪਦੇ ਡੈਡੀ ਕੋਲ ਪੈਸੇ ਫੜਾ ਕੇ ਆਇਆ 600 ਰੁਪਿਆ, ਇਹ ਤੋਂ 20 ਰੁਪਏ ਲੈ ਕੇ ਆਇਆ, ਆਂਡੇ ਖਾਦੇ ਖਾਦੇ ਨਹੀਂ ਖਾਦੇ ਰੱਬ ਨੂੰ ਪਤਾ। ਉਸ ਤੋਂ ਬਾਅਦ ਮੰਨ ਕੇ ਚੱਲ ਜਿਹੜਾ ਦੋ ਮੁੰਡੇ ਸੀ ਉਹਨੂੰ ਲੈ ਕੇ ਗਏ, ਜਿਹੜਾ ਸਾਡੇ 'ਚ ਲੜਾਈ ਹੋ ਗਈ, ਤੂੰ ਸਾਡੇ ਨਾਲ ਚੱਲ, ਠੀਕ ਹੈ, ਉਹੀ ਲੈ ਕੇ ਗਏ। ਉਸ ਤੋਂ ਬਾਅਦ ਉਹ ਜਿਹੜਾ ਦੂਜਾ ਮੁੰਡਾ ਸੀਗਾ ਮੰਨ ਕੇ ਚੱਲ ਕਾਕੜ, ਤੇ ਉਹ ਕਹਿੰਦਾ ਵੀ ਤੁਹਾਡੇ ਮੁੰਡੇ ਨੇ ਨਸ਼ਾ ਓਵਰਲੋਡ ਕਰ ਲਿਆ, ਫਲਾਨੇ ਥਾਂ ਤੇ ਪਿਆ। ਮੈਂ ਜਿਵੇਂ ਸੀਗੀ, ਮੇਰੀ ਸਕੂਟਰੀ ਖੁਦ ਉਹਨੇ ਆਪ ਕੱਢੀ ਆ, ਮੈਂ ਨਹੀਂ ਕੱਢੀ। ਮੇਰੀ ਸਕੂਟਰੀ ਕੱਢ ਕੇ ਆਪ ਲਿਜਾ ਕੇ ਉਹਨੇ ਉੱਥੇ ਮੈਨੂੰ ਉਹੀ ਸਾਮੀ ਜਗ੍ਹਾ ਤੇ ਖਲਿਆਰਤਾ।
ਹਾਂ।
ਮੈਨੂੰ ਕੀ ਉਹਨੂੰ ਕੀ ਪਤਾ ਸੀ ਵੀ ਇਹ ਇੱਥੇ ਪਿਆ ਹੈਗਾ? ਉਹਨੂੰ ਤਾਂ ਕੋਈ ਪਤਾ ਨਹੀਂ ਸੀ ਨਾ ਜੀ। ਜੇ ਉਹਨੂੰ ਪਤਾ ਸੀ, ਜੋ ਟੀਕਾ ਲਵਾ ਕੇ ਉਹਨੂੰ ਉਹਦੇ ਵਿੱਚ ਸਿੱਟ ਕੇ ਆਇਆ ਖਾਲ 'ਚ। ਖਾਲ 'ਚ ਮੇਰਾ ਬੱਚਾ ਭਿੱਜਿਆ ਸੀਗਾ, ਮੇਰੇ ਬੱਚੇ ਦੇ ਮੂੰਹ 'ਚੋਂ ਝੱਗ ਨਿਕਲ ਰਹੀ ਸੀਗੀ, ਬੁਰਾ ਮੰਨ ਕੇ ਚੱਲ ਮੂੰਹ 'ਚੋਂ ਖੂਨ ਤੇ ਨੱਕ 'ਚੋਂ ਝੱਗ ਨਿਕਲ ਰਹੀ ਸੀ। ਮੈਂ ਉਹਦੀ ਆਹ ਨਬਜ ਫੜੀ ਇੱਥੋਂ, ਮੈਂ ਕਿਹਾ ਜਦੋਂ ਆਹ ਨਬਜ ਫੜੀ ਮੈਂ ਇੱਥੋਂ ਦੇਖਿਆ, ਮੈਨੂੰ ਬੱਚਾ ਦਿਸ ਨਹੀਂ ਰਿਹਾ ਸੀਗਾ, ਕਿਉਂ ਕੋਈ ਮੰਨ ਕੇ ਚੱਲ ਉਹਦੀ ਕੁਛ ਉਹ ਚੱਲ ਨਹੀਂ ਸੀ, ਨਹੀਂ ਨਾੜ ਆਪਣੀ ਇੱਥੋਂ ਤੇ ਇੱਥੋਂ ਪਤਾ ਲੱਗਦਾ ਵੀ ਬੱਚਾ ਬੰਦਾ ਜਿਉਂਦਾ ਹੈਗਾ, ਨਹੀਂ ਹੈ ਨਹੀਂ ਸੀਗਾ ਜੀ, ਇਹ 'ਚ ਕੁਛ ਵੀ ਨਹੀਂ ਸੀਗਾ। ਉਸ ਤੋਂ ਬਾਅਦ ਮੇਰੇ ਦਿਓਰ ਨੇ ਡਾਕਟਰ ਮਿੱਠੂ ਦੇ ਕਹਿੰਦੇ, ਉੱਥੇ ਵੀ ਜਵਾਬ ਮਿਲ ਗਿਆ, ਕਹਿੰਦੇ ਹੈ ਨਹੀਂ। ਅਸੀਂ ਨਾਲ ਦੀ ਨਾਲ ਜਿੰਦਲ ਦੇ ਪੇਸ਼ ਕੀਤਾ, ਨਾਲ ਦਾਖਲ ਕੀਤਾ, ਉੱਥੋਂ ਵੀ ਉਹਨਾਂ ਨੇ ਸਾਨੂੰ ਜਵਾਬ ਦਿੱਤਾ।
ਸਰ, ਪੁਲਿਸ ਵਾਲੇ ਦਿਖਾ ਤਾਂ ਦੇਣ ਵੀ ਕਿੱਥੇ ਬੰਦਾ ਫੜਿਆ ਹੋਇਆ, ਦਿਖਾ ਵੀ ਨਹੀਂ ਰਹੇ।
ਸਾਨੂੰ ਇੱਕ ਵਾਰ ਵੀਰੇ ਸਾਨੂੰ ਦਿਖਾ ਦੇਣ ਤੁਸੀਂ, ਪਲੀਜ਼ ਮੇਰੀ ਮਦਦ ਕਰੋ।
ਇਹ ਕਹੀ ਜਾਂਦੇ ਸੀ ਰਾਜ ਦਾ ਫੜ ਰੱਖਿਆ
ਇਹ ਚਿੱਟਾ ਚਿੱਟਾ ਵਿਕਦਾ ਹੈ?
ਹਾਂਜੀ ਵੀ ਰਾਜਾ ਆਦੀ, ਇੱਕ ਮਿੰਟ, ਰਾਜਾ ਆਦੀ ਵੇਚਦਾ, ਪਰਚੂਨ ਦੀ ਦੁਕਾਨ ਆ, ਠੀਕ ਹੈ, ਉਹਦੇ ਮੁੰਡੇ ਸੇਲ ਕਰਦੇ ਆ ਮੋਟਰਸਾਈਕਲ ਤੇ, ਇੱਕ ਕਰਦਾ ਕਾਕੜ, ਇੱਕ ਕਰਦਾ ਬਾਜੀਗਰਾਂ ਦਾ ਮੱਟੂ।
ਵਿਕਦਾ ਹੀ ਵਾਧੂ। ਪਰਚੂਨ ਦੀ ਦੁਕਾਨ ਆਦੀ ਪਰਚੂਨ ਦੀ, ਉਹਦੇ ਮੁੰਡੇ ਸੇਲ ਕਰਦੇ ਆ, ਹੋਰ ਬੰਦੇ ਵੀ ਆ।
ਗਾਹਾਂ ਜਵਾਕਾਂ ਤੋਂ ਬਕਿਆਉਂਦਾ।
ਉਹ ਗਾਹਾਂ ਬੱਚੇ ਛੋਟੇ ਛੋਟੇ, ਮੈਂ ਜਾਂਦੀ ਹੁੰਦੀ 6:20 ਤੇ ਮੇਰੀ ਬੈਨ ਆਉਂਦੀ ਹੈ 6:20 ਤੇ, ਉਹ ਮੁੰਡਾ ਉਹਨਾਂ ਦੇ ਘਰੋਂ ਚਿੱਟਾ ਲੈ ਕੇ ਆਉਂਦਾ ਹੁੰਦਾ, ਮੈਨੂੰ ਰੋਜ਼ ਟੱਕਰਦਾ, ਠੀਕ ਹੈ।
ਹਾਂ।
ਇਸ ਤੋਂ ਉਹਨਾਂ ਸਵੇਰੇ ਸਵੇਰੇ ਉਹ ਮੁੰਡੇ ਦਾ ਕੀ ਕੰਮ ਹੋਏਗਾ? ਦੂਜੀ ਮੰਨ ਕੇ ਚੱਲ ਸਾਡਾ ਉਹ ਦੂਜਾ ਪਿੰਡ ਹੀ ਹੈਗਾ, ਦੂਜੇ ਪਿੰਡ 'ਚ ਉਹ ਮੁੰਡੇ ਦਾ ਕੀ ਕੰਮ ਹੈਗਾ ਗਾ?
ਮਾਤਾ, ਤੁਸੀਂ ਕਹਿੰਦੇ ਹੋ ਵੀ ਚਿੱਟਾ, ਸਰਕਾਰ ਕਹਿੰਦੀ ਚਿੱਟਾ ਖਤਮ ਹੋ ਗਿਆ।
ਸਰਕਾਰ ਕੋਈ ਕਹਿੰਦੀ ਨਹੀਂ ਚਿੱਟਾ ਆਉਂਦੀ, ਸਰਕਾਰ ਤਾਂ ਬਕਿਆ ਰਹੀ ਆ, ਭਗਵੰਤ ਮਾਨ ਬਕਿਆ ਰਿਹਾ ਹੈਗਾ, ਕੁਛ ਨਹੀਂ।
ਸਰਕਾਰ ਤਾਂ ਇਹ ਵੀ ਕਹਿ ਰਹੀ ਹੈ, ਨਹੀਂ ਨਹੀਂ, ਸਰਕਾਰ ਤਾਂ ਇਹ ਵੀ ਕਰੀ ਹੈ ਮੁਰਜਮ ਫੜ ਰੱਖਿਆ, ਸਾਨੂੰ ਮੁਰਜਮ ਦਿਖਾ ਦੇਣਾ।
ਕਿੱਥੇ ਹੁਣ ਦਿਖਾਓ ਨਾ ਸਾਨੂੰ।
ਸਰਕਾਰ ਤਾਂ ਇਹ ਵੀ ਕਹਿ ਰਹੀ ਹੈ ਨਾ ਵੀ ਮੁਰਜਮ ਤਾਂ ਰਾਤ ਦਾ ਫੜ ਰੱਖਿਆ ਸੀ ਰਾਜਾ ਸਿੰਘ, ਤੇ ਮੈਨੂੰ ਰਾਜਾ ਸਿੰਘ ਦੇ ਦਰਸ਼ਨ ਤੋਂ ਪਵਾ ਦੇਣ, ਕਿੱਥੇ ਆ ਉਹ?
ਕੁਛ ਨਹੀਂ ਹੈਗਾ। ਇੱਕ ਮੇਰੇ ਨਾਲ ਚੱਲੋ, ਮੇਰੇ ਨਾਲ ਚੱਲੋ, ਇੱਕ ਵਾਰਾ ਵੀ ਮੈਨੂੰ ਉਹ ਬੰਦਾ ਦਿਖਾ ਦਿਓ, ਮੈਂ ਇਹਨਾਂ ਨੂੰ ਮੰਨ ਜੂਗੀ ਵਾਕਈ ਸਹੀ। ਇਹਨਾਂ ਦਾ ਸਿਰ ਮੇਰਾ ਸਿਰ ਇਹਨਾਂ ਦੀਆਂ ਜੁੱਤੀਆਂ, ਮੈਨੂੰ ਇੱਕ ਵਾਰ ਦਿਖਾ ਦੇਣ।
ਨਹੀਂ, ਜਿਵੇਂ ਪੁਲਿਸ ਕਹਿੰਦੀ ਆ ਨਸ਼ਾ ਖਤਮ ਹੋ ਗਿਆ, ਕੋਈ ਹੈ ਇਹੋ ਜਿਹੀ ਗੱਲ?
ਨਹੀਂ, ਕੁਛ ਨਹੀਂ ਹੈਗਾ ਜੀ, ਸੇਮ ਹੀ ਚੱਲ ਰਿਹਾ, ਕੁਛ ਵੀ ਨਹੀਂ, ਇੰਨਾ ਵੀ ਫਰਕ ਨਹੀਂ ਹੈਗਾ ਵੀ ਨਸ਼ਾ ਖਤਮ ਹੋ ਗਿਆ, ਨਹੀਂ ਹੋਇਆ।
ਸਾਡੇ ਪਿੰਡ 12 ਇੱਕ ਮਿੰਟ, ਸਾਡੇ ਪਿੰਡ ਹੋ ਗਈਆਂ ਜੀ 12 ਮੌਤਾਂ ਚਿੱਟੇ 'ਚ, ਮੁੰਡੇ ਨੌਜਵਾਨ ਮਰ ਗਏ, ਕੋਈ ਵਿਚਾਰਾ ਆਇਆ ਨਹੀਂ ਮੀਡੀਆ ਸਾਹਮਣੇ।
ਬੰਦਾ ਜੀ ਹਜੇ ਤੱਕ ਫੜਿਆ ਵੀ ਨਹੀਂ ਇਹਨਾਂ ਨੇ।
ਜਿਵੇਂ ਤੁਸੀਂ ਸਾਡੇ ਕੋਲ ਅੱਜ ਆ ਗਏ, ਤੁਹਾਡਾ ਧੰਨਵਾਦ। ਸਾਡੇ ਕੋਲ ਅਸੀਂ ਪਹੁੰਚ ਕਰ ਗਏ, ਇੱਥੋਂ ਤੱਕ ਕੋਈ ਬੰਦਾ ਨਹੀਂ ਆਇਆ, ਵਿਚਾਰੇ ਚੱਕ ਕੇ ਸੈਂਤ ਦਿੰਦੇ ਆ। ਬਥੇਰੇ ਮਾਵਾਂ ਦੇ ਪੁੱਤ ਮਰ ਗਏ। ਤੇ ਰਾਜਾ ਆਪਦੇ ਮੁੰਡਿਆਂ ਨੂੰ ਨਾਲ ਲਾ ਕੇ ਅੱਡੋ ਅੱਡੀ ਮੋਟਰਸਾਈਕਲ ਤੇ ਜਾ ਕੇ ਫੜਾਉਂਦੇ ਆ ਮੂਹਰੇ, ਉਹਦੀ ਦੁਕਾਨ ਤੇ ਪਾਰਕ ਆ, ਪਾਰਕਾਂ 'ਚੋਂ ਚੱਕ ਕੇ ਉੱਥੋਂ ਸਪਲਾਈ ਕਰਦੇ ਆ ਉਹ।
ਅੱਛਾ, ਪਿੰਡ ਚ ਐਂ ਸ਼ਰੇਆਮ ਵਿਕੀ ਜਾਂਦਾ?
ਹਾਂ, ਸ਼ਰੇਆਮ ਵੇਚਦਾ, ਪਰਚੂਨ ਦੀ ਦੁਕਾਨ ਆ ਉਹਦੀ।
ਜਿਹੜਾ ਸਰਪੰਚ ਆਈ ਉਹਨੂੰ ਖੁਦ ਕਿਹਾ ਮੁੰਡੇ ਨੇ ਧਮਕੀ ਗਲ ਪਿਆ ਉਹਨੂੰ, ਕਹਿੰਦਾ ਮੈਂ ਤਾਂ ਹੀ ਵੇਚੂਗਾ, ਤੂੰ ਕੀ ਕਰ ਲੇਗਾ?
ਹਾਂ, ਸਰਪੰਚ ਨੇ ਵੀ ਵਿੱਚ ਤਲਾਹਾਂ ਦਿੱਤੀਆਂ ਆਈ ਵੇਚੂਗਾ।
ਸ਼ਰੇਆਮ ਹੀ।
ਸ਼ਰੇਆਮ ਸਰਪੰਚ ਇੱਥੇ ਹੀ ਹੈਗਾ, ਸਾਰੇ ਮੈਂਬਰ ਇੱਥੇ ਹੀ ਆ ਗਏ, ਸਾਰਿਆਂ ਨੂੰ ਗੱਲ ਕਰ ਸਕਦੇ ਹੋ।
ਸਰਪੰਚ ਨੂੰ ਵੀ
ਉਹ ਆ ਮੇਰੀ ਨੂੰਹ ਨਾਲ ਲੜਿਆ, ਕਹਿੰਦਾ ਮੈਂ ਤੇਰੇ ਤੋਂ ਪੈਸੇ ਲੈਣੇ। ਕਹਿੰਦਾ ਕਾਹਦੇ? ਕਹਿੰਦਾ ਤੇਰਾ ਬੰਦਾ ਚਿੱਟਾ ਲੈ ਕੇ ਗਿਆ ਸੀ। ਇਹ ਕਹਿੰਦੇ ਨਾ, ਕਹਿੰਦਾ ਸਮਾਨ ਲੈ ਕੇ ਗਿਆ। ਕਹਿੰਦਾ ਇਹ ਕਹਿੰਦੀ ਕਾਹਦਾ ਸਮਾਨ? ਕਹਿੰਦਾ ਤੁਹਾਨੂੰ ਕਿਹੜਾ ਪਤਾ ਨਹੀਂ ਹੈਗਾ। ਇਹਦੇ ਨਾਲ ਘੱਟੋ ਘੱਟ 20 ਮਿੰਟ ਲੜੀ ਗਿਆ ਫੋਨ ਤੇ।
ਫੋਨ ਤੇ ਲਾ ਕੇ ਵੀ ਉਹਨੇ ਪੈਸੇ ਮੰਗੇ ਆ।
ਉਸ ਫੋਨ ਤੋਂ ਫਿਰ ਉਹ ਧਮਕੀਆਂ ਦਿੰਦਾ ਹੈਗਾ।
ਕੇਂਦਰ ਸਿੱਟੇ 3 ਦਿਨ ਨਸ਼ਾ ਛਡਾਊ ਕੇਂਦਰ ਸਿੱਟੇ, ਨਸ਼ਾ ਛਡਾਊ ਕੇਂਦਰ ਵਾਲਿਆਂ ਨੇ ਸਾਨੂੰ ਫੋਨ ਦੇਤਾ, ਮੁੰਡੇ ਦਾ ਫੋਨ ਤਾਂ ਸਾਨੂੰ ਦੇਣੇ ਸੀ।
ਹਾਂ। ਹਾਂ। ਹਾਂ।
ਹੁਣ ਉਹਨੂੰ ਆਏ ਸੀ ਵੀ ਫੋਨ ਮੁੰਡੇ ਕੋਲੇ ਆ, ਹੁਣ ਫੋਨ ਤਾਂ ਘਰੇ ਸੀ, ਫੋਨ ਘਰੇ ਬੁੜੀਆਂ ਨੇ ਚੱਕ ਲਿਆ।
ਹਾਂ। ਹੂੰ।
ਹੁਣ ਇਹਨਾਂ ਨੂੰ ਬੋਲਦਾ, ਕਹਿੰਦਾ ਹਾਂ ਹਾਂ, ਕਹਿੰਦਾ ਮੈਂ ਤਾਂ ਉਹਤੋਂ ਪੈਸੇ ਲੈਣੇ। ਮੈਂ ਕਿਹਾ ਤੁਸੀਂ ਐਂ ਤਾਂ ਪੁੱਛ ਲਓ ਲੈਣੇ ਕਾਹਦੇ ਆ, ਦੁਕਾਨ ਸਾਡੀ ਆਪਦੀ ਆ ਪਰਚੂਨ ਦੀ, ਸਭ ਕੁਝ ਰੱਬ ਦਾ ਦਿੱਤਾ ਯਾਰ, ਤੇਰੇ ਕੋਲੇ ਕੀ ਲੈਣ ਵਗ ਗਿਆ ਉਹ?
ਹੂੰ। ਹਾਂ।
ਮੈਨੂੰ ਪੈਸੇ ਤਾਂ ਦੱਸ ਦੇ ਵੀ ਤੂੰ ਲੈਣੇ ਕਾਹਦੇ ਆ। ਮੈਨੂੰ ਇੱਕ ਵਾਰੀ ਐਂ ਦੱਸ ਦੇ ਰਾਜਾ ਵੀ ਪੈਸੇ ਕਾਹਦੇ ਲੈਣੇ ਸੀ ਮੇਰੇ ਮੁੰਡੇ ਤੋਂ।
ਅੱਜ ਪੁਲਿਸ ਨੇ ਜਦੋਂ ਤੁਸੀਂ ਕਾਰਵਾਈ ਕਰ ਰਹੇ ਹੋ, ਕਿਹੋ ਜਿਹਾ ਰਵੱਈਆ ਸੀ ਪੁਲਿਸ ਦਾ ਤੁਹਾਡੇ ਨਾਲ?
ਨਹੀਂ, ਹਜੇ ਤੱਕ ਤਾਂ
ਕਹਿੰਦੀ ਆ।
ਹੈਂ?
ਰਾਤ ਮੈਂ ਆਪਦੇ ਪੁੱਤ ਦੀ ਲਾਸ਼ ਲੈ ਕੇ ਆਇਆ ਕੱਲਾ, ਪਤਾ ਕੀ ਬੋਲਦਾ? ਕਹਿੰਦਾ ਤੂੰ ਤਾਂ ਮੈਟਲ ਆ।
ਨਹੀਂ ਨਹੀਂ ਸਰ, ਮੇਰੀ ਗੱਲ ਸੁਣੋ। ਹਾਂ, ਆ ਜਿਹੜਾ ਉਧਰਲਾ ਸਰ ਸੀਗਾ, ਬਹੁਤ ਵਧੀਆ ਨੇਚਰ ਸੀ ਉਹਦਾ।
ਡੀਐਸਪੀ ਸਾਹਿਬ।
ਹਾਂਜੀ, ਬਹੁਤ ਵਧੀਆ ਨੇਚਰ ਸੀ। ਉਹਨਾਂ ਨੇ ਸਾਨੂੰ ਵਧੀਆ ਪਿਆਰ ਨਾਲ ਗੱਲ ਕਰੀ ਸਾਡੇ ਨਾਲ, ਬਹੁਤ ਵਧੀਆ, ਬਹੁਤ ਵਧੀਆ ਨੇਚਰ ਸੀ।
ਰਾਤ ਵੀ ਨਹੀਂ ਸੁਣਵਾਈ।
ਆਪਾਂ ਜਿਹੜੇ ਰਾਤ ਦੇ ਹੁੰਦੇ ਆ ਪੀ ਕੇ ਦਾਰੂ, ਉਹ ਕਰ ਦਿਆਂਗੇ ਪਬਲਿਕ ਇੱਥੇ, ਉਹ ਕੋਈ ਕੱਖ ਦੇ ਨਹੀਂ। ਜਿਹੜਾ ਉਧਰਲਾ ਸਾਰਾ ਉਹ ਇੱਕ ਨੰਬਰ ਆ, ਉਹਨੂੰ ਕਦੇ ਵੀ ਮਾੜਾ ਨਹੀਂ ਕਹਿ ਸਕਦੇ। ਵਧੀਆ ਉਹਨਾਂ ਨੇ ਸਾਡੀ ਸੁਣਵਾਈ ਕੀਤੀ, ਵਧੀਆ ਸਾਡਾ। ਮੇਰਾ ਬੰਦਾ ਉਹਦੇ ਪੁੱਤ ਦੀ ਲੋਥ ਲੈ ਕੇ ਫਿਰਦਾ ਸੀ, ਸਾਡੀ ਗੱਡੀ ਸੀਗੀ। ਕਹਿੰਦਾ ਤੂੰ ਤਾਂ ਕਹਿੰਦਾ ਉਹੀ ਤੁਰਿਆ ਫਿਰਦਾ ਮੈਟਲ ਆ। ਮੇਰੇ ਬੰਦੇ ਨੂੰ ਮੈਟਲ ਕਿਹਾ। ਅੱਛਾ, ਪੁੱਤ ਚੱਕ ਕੇ, ਪੁੱਤ ਦੀ ਲੋਥ ਚੱਕ ਕੇ ਮੈਟਲ ਬਣਦੇ ਹੁੰਦੇ ਨੇ? ਆ ਮੇਰੀ ਨੂੰਹ ਦਾ ਹਾਲ ਦੇਖੋ, ਬੱਚਾ ਇੱਕ ਢਿੱਡ 'ਚ ਆ, ਇੱਕ ਬੱਚਾ ਬੁੱਕਲ 'ਚ ਹੈਗਾ।
ਕਿੰਨਾ ਚਿਰ ਹੋਇਆ ਸੀ ਵਿਆਹ ਨੂੰ?
ਇਹਨੂੰ 2 ਸਾਲ ਹੋਇਆ ਜੀ, 6 ਮਹੀਨਿਆਂ ਦਾ ਮੇਰਾ ਦੂਜਾ ਪੋਤਾ ਜੀ। ਤੇ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਚਾਹੀਦੀ? ਜਿਹੜੇ ਰਾਤ ਦੇ ਡਿਊਟੀ ਕਰਦੇ ਆ, ਉਹਨਾਂ ਨੂੰ ਮਾੜਾ ਮੋਟਾ ਆਪਦੇ ਉਹ ਕਰਨਾ ਚਾਹੀਦਾ ਨਾ।
ਕੋਈ ਨਸ਼ੇ ਵਾਲਿਆਂ ਨੂੰ ਡਰ ਡੁੱਕਰ ਹੈ ਸਰਕਾਰ ਦਾ?
ਨਹੀਂ, ਕੋਈ ਨਹੀਂ, ਕੋਈ ਨਹੀਂ, ਨਹੀਂ ਨਹੀਂ, ਕੋਈ ਨਹੀਂ ਹੈਗਾ, ਕੋਈ ਡਰ ਨਹੀਂ ਹੈਗਾ ਨਾ।
ਕੋਈ ਡਰ ਨਹੀਂ ਕਿਸੇ ਦਾ, ਸਰਕਾਰ ਸਰਕੂਰ ਨੂੰ ਸਮਝਦੇ ਨਹੀਂ ਨਸ਼ੇ ਵਾਲੇ।
ਅੱਛਾ ਜੀ।
ਹਾਂ, ਜਮਾ ਬੰਦੇ ਉਹ ਵੇਚਦੇ ਆ ਜਿਹੜਾ ਐ ਰਿਕਾਰਡ ਸਾਫ ਸੁਥਰਾ ਹੈ। ਉਹ ਕਹਿੰਦੇ ਵੀ ਆਪਾਂ ਨੂੰ ਪਰਚਾ ਨਹੀਂ, ਵੇਚੀ ਚੱਲੋ।
ਹਾਂ। ਕੋਈ ਹੈ ਡਰ ਜੀ ਪੁਲਿਸ ਦਾ ਨਸ਼ੇ ਵਾਲਿਆਂ ਨੂੰ?
ਨਹੀਂ ਜੀ, ਇਹਨਾਂ ਨੂੰ ਕੋਈ ਡਰ ਨਹੀਂ ਹੈਗਾ, ਕੋਈ ਡਰ ਨਹੀਂ।
ਕੋਈ ਡਰ ਨਹੀਂ ਸਾਰਾ, ਇਹ ਤਾਂ ਸ਼ਰੇਆਮ ਚੱਲ ਰਿਹਾ, ਸ਼ਰੇਆਮ ਵੇਚ ਰਹੇ ਨੇ।
ਇਹ ਤਾਂ।
ਭਗਵੰਤ ਮਾਨ ਕਹਿੰਦੇ ਨਸ਼ਾ ਖਤਮ ਕਰਤਾ, ਕੋਈ ਲੱਗ।
ਉਦੋਂ ਮੁਲਾਜ਼ਮ ਐਡੇ ਕਹਿੰਦੇ ਨੇ, ਸਾਨੂੰ ਦੱਸ ਨਹੀਂ ਰਹੇ ਬੰਦਾ ਕਿੱਥੇ ਹੈ।
ਦੱਸ ਹੀ ਨਹੀਂ ਰਹੇ, ਸਵੇਰ ਦੇ ਨਹੀਂ ਦੱਸ ਰਹੇ।
ਜਿਹੜਾ ਬੰਦਾ ਸਾਡਾ ਮੁਜਰਮ ਆ, ਸਾਨੂੰ ਦਿਖਾਉਣ ਤਾਂ ਸਹੀ। ਸਾਡਾ ਵੀ ਕਾਲਜਾ ਠਾਲੇ, ਸਾਡਾ ਪੁੱਤ ਗਾਡਰ ਵਰਗਾ ਉੱਥੇ ਪਿਆ, ਮੈਨੂੰ ਦਿਖਾਉਣ ਤਾਂ ਸਹੀ ਵੀ ਹਾਂ, ਮੇਰਾ ਕਾਲਜਾ ਤਾਂ ਡਰੇ ਵੀ ਤੁਹਾਡਾ ਮੁਜਰਮ ਹੈਗਾ ਤੁਹਾਡਾ। ਇੱਕ ਵਾਰ ਤਾਂ ਦਿਖਾਉਣ ਦਾ ਫਰਜ਼ ਆ ਨਾ ਵੀਰੇ। ਮੇਰਾ ਪੁੱਤ ਗਾਡਰ ਵਰਗਾ ਮੈਂ ਰਾਤ ਦਾ ਪਾ ਰੱਖਿਆ, ਜਿਹੜਾ ਇੱਕ ਮਿੰਟ ਮੈਂ ਅੱਖਾਂ ਤੋਂ ਓਹਲੇ ਨਹੀਂ ਸੀ ਕਰਦੀ ਹੁੰਦੀ ਸੀ। ਅੱਜ ਮੇਰਾ ਬੱਚਾ ਮੇਰੇ ਤੋਂ ਹੋਇਆ ਪਿਆਗਾ। ਮੈਨੂੰ ਪਤਾ ਕਿ ਮੈਂ ਕੱਟਦੀ ਆ, ਮੈਨੂੰ ਜਿਹੜੇ ਮੈਂ 24 ਘੰਟੇ ਕੱਟੇ ਨਾ, ਮੈਨੂੰ ਪੁੱਛ ਕੇ ਦੇਖੋ ਮੇਰੇ ਦਿਲ ਤੇ ਕੀ ਬੀਤਦੀ ਆ।
ਹਰਬੰਸ ਮਾਨ ਹੈ ਜੀ, ਕੁਝ ਨਹੀਂ, ਕੱਖ ਨਹੀਂ ਕਰ ਰਿਹਾ। ਹਰਬੰਸ ਮਾਨ ਐਸਐਚਓ, ਹਰਬੰਸ ਮਾਨ ਐਸਐਚਓ ਕੱਖ ਨਹੀਂ ਕਰਿਆ। ਝੂਠ ਮਾਰੀ ਜਾਂਦੇ ਨੇ ਮੁਲਾਜ਼ਮ, ਥੱਲੇ ਵਾਲੇ ਵੀ ਝੂਠ ਮਾਰਦੇ ਨੇ ਤੇ ਉਹ ਵੀ ਝੂਠ ਮਾਰੀ ਜਾਂਦੇ ਨੇ। ਐਂ ਕਰ ਦਾਂਗੇ ਜੀ, ਫੜ ਲਿਆ ਜੀ, ਰਾਤ ਦਾ ਫੜਿਆ ਹੋਇਆ ਬੰਦਾ, ਸਾਨੂੰ ਦਿਖਾ ਨਹੀਂ ਰਹੇ।
ਗੱਲੇ ਨਹੀਂ ਕਰ ਰਹੇ, ਗੱਲੇ ਨਹੀਂ ਕਰ ਰਹੇ।
ਕਹਿੰਦੇ ਜੀ ਕਾਰਵਾਈ ਕਰਕੇ ਬਾਅਦ ਚ ਦਿਖਾਵਾਂਗੇ ਅਸੀਂ। ਕਾਰਵਾਈ ਕਰੋ ਤੁਸੀਂ, ਸਾਨੂੰ ਬੰਦਾ ਤਾਂ ਦਿਖਾਓ ਨਾ ਕਿੱਥੇ ਹੈ। ਸਾਡਾ ਮੁੰਡਾ ਰਾਤ ਦਾ ਕੱਲ੍ਹ ਦਾ ਮਰਿਆ ਪਿਆਗਾ ਖਾਲਾਂ 'ਚ। ਨਸ਼ਾ ਸਰੇਆਮ ਨਸ਼ਾ ਵਿਕ ਰਿਹਾ, ਜਨਾਨੀਆਂ ਨਸ਼ਾ ਵੇਚ ਰਹੀਆਂ ਨੇ, ਘਰ ਘਰ ਨਸ਼ਾ ਵਿਕੀ ਜਾਂਦਾ ਹੈਗਾ, ਪਰਚੂਨ ਦੀਆਂ ਦੁਕਾਨਾਂ ਤੇ ਨਸ਼ਾ ਵਿਕੀ ਜਾਂਦਾ। ਭਗਵੰਤ ਮਾਨ ਚੌੜਾ ਹੋ ਕੇ ਬਿਆਨ ਦੇ ਦਿੰਦਾ, ਕਾਰ ਬਣਾਤਾ Punjab ਨੇ ਬਣਾਤਾ, ਕੋਈ ਪੱਲੇ ਹੈ ਨਹੀਂ ਕੁਛ।
ਮਤਲਬ ਜਿਵੇਂ ਹੁਣ ਇਹ ਤੁਹਾਡਾ ਦੋਹਤਾ ਸੀਗਾ?
ਹਾਂਜੀ, ਮੇਰਾ ਦੋਤਾ ਦੀ ਹੈ ਸਰ,
ਹਾਂਜੀ, ਸਾਡਾ ਦੋਤਾ ਹੈ, ਦੋਤਾ ਇੱਕ ਇੱਕ ਕੱਲਾ
ਕੱਲਾ ਕੱਲਾ ਪੁੱਤ ਸੀ ਇਹਨਾਂ ਦੇ?
ਕੱਲਾ ਦੀ ਆਈ, ਕੱਲਾ ਦੀ ਆ, ਕੱਲਾ ਦੀ ਦਾ ਬੜੀ ਬੜਾ ਗਾਹਾਂ ਇਹ ਨਹੀਂ ਸਾਨੂੰ ਰਾਹ ਦੇ ਰਹੇ, ਉਲਟੇ ਇਹ ਨਹੀਂ ਰਾਹ ਦੇ ਰਹੇ ਸਾਨੂੰ, ਕੋਈ ਕੱਖ ਵੀ ਨਹੀਂ ਦੱਸ ਰਹੇ ਵੀ ਹਾਂ ਫੜਿਆ ਭਾਈ ਜਾਂ ਫੜਾਂਗੇ ਅਸੀਂ, ਕੀ ਗੱਲ ਹੈ ਕੀ ਨਾ।
ਕੱਲਾ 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 ਦੋਤਾ ਤਾਂ ਸਾਡਾ। ਬਹੁਤ ਮਾੜਾ ਹੋਇਆ ਸਾਡੀ ਧੀ ਦੇ ਨਾਲ, ਅਸੀਂ ਦੱਸ ਨਹੀਂ
ਮਤਲਬ ਕੱਲਾ ਪੋਤਾ, ਹੁਣ ਵਿਚਾਰੀ ਉਹ ਜਿਹੜੀ ਕੁੜੀ ਹੈ ਉਹ ਵੀ ਬੱਚਾ ਇੱਕ ਉਹਦੇ ਕੋਲੇ ਆ ਕਹਿੰਦੇ।
ਹਾਂਜੀ,
ਬੁਰਾ ਹਾਲ ਹੈ ਜੀ, ਬੁਰਾ ਹਾਲ ਹੈ ਉਹਦੀ ਵਿਚਾਰੀ ਦਾ, ਬਹੁਤ ਬੁਰਾ ਹਾਲ ਹੈ ਜੀ। ਕੀ ਕਰੀਏ ਹੁਣ ਦੱਸੋ? ਆਹ ਇੰਨੀ ਪੰਚਾਇਤ ਖੜੀ ਆ ਪਿੰਡ ਦੇ, ਇੰਨੇ ਬੰਦੇ ਖੜੇ ਨੇ, ਕੋਈ ਦੱਸ ਹੀ ਨਹੀਂ ਰਿਹਾ ਸਾਨੂੰ। ਅੰਦਰ ਜਾਂਦੇ ਹਾਂ ਤਾਂ ਮੁਲਾਜ਼ਮ ਕਹਿੰਦੇ ਨੇ ਫੜਿਆ, ਕਾਰਵਾਈ ਕਰਾਂਗੇ ਜੀ, ਕਾਰਵਾਈ ਕਰਾਂਗੇ, ਪੱਲੇ ਕੁਛ
ਗੱਲੇ ਨਹੀਂ ਕਰੀ ਹੈਗੀ। ਅਸੀਂ ਅੰਦਰ ਗਏ ਤੇ ਮੁਲਾਜ਼ਮ ਚੁੱਪ ਕਰਕੇ ਇੱਧਰ ਤੁਰ ਪਿਆ। ਕਿਸੇ ਨਾਲ ਗੱਲ ਤਾਂ ਕਰਨੀ ਚਾਹੀਦੀ ਸੀ ਵੀ ਪੰਚਾਇਤ ਆਈ ਆ, ਪੰਚਾਇਤ ਨਾਲ ਗੱਲ ਕਰੀਏ ਅਸੀਂ। ਨਾ ਗੱਲਾਂ ਨਹੀਂ ਸੁਣਦਾ, ਇੱਧਰੋਂ ਆਇਆ ਅੰਦਰ ਵੜ ਗਿਆ, ਉੱਧਰੋਂ ਆਇਆ ਬਾਹਰ ਨਿਕਲ ਗਿਆ।
ਐਸਐਚਓ ਨੇ ਗੱਲ ਨਹੀਂ ਸੁਣੀ ਹੈਗੀ, ਬਾਹਰ ਨਿਕਲ ਗਿਆ ਮੌਜ ਨਾਲ।
ਐਂ ਕਰੀ ਜਾਂਦੇ।
ਆਏਂ ਕਰੀ ਜਾਂਦੇ ਨੇ ਇਹ, ਕੋਈ ਨਹੀਂ ਸੁਣਦੇ ਇਹ ਕਿਸੇ ਦੀ ਇਹ।
ਦੱਸੋ, ਸਾਰੀਆਂ ਤਨਖਾਹਾਂ ਲੈਂਦੇ ਨੇ, ਕਾਹਤੋਂ ਬਿਠਾਏ ਨੇ ਕੁਰਸੀਆਂ ਤੇ? ਜੇ ਇਨਸਾਫ ਹੀ ਨਹੀਂ ਦੇਣਾ ਕੁਰਸੀਆਂ ਤੇ ਕੀ ਮਤਲਬ ਬੈਠਣ ਦਾ? ਝੂਠ ਤਾਂ ਨਾ ਮਾਰਨ।
ਇਹ ਤਾਂ ਸਰਕਾਰ ਤਾਂ ਕਹਿੰਦੀ ਸੀ ਵੀ ਜਿਹੜੇ ਇਲਾਕੇ 'ਚ ਨਸ਼ਾ ਮਿਲ ਗਿਆ ਐਸਐਸਪੀ ਵੀ ਸਸਪੈਂਡ, ਐਸਐਚਓ ਵੀ ਸਸਪੈਂਡ। ਕੋਈ ਲੱਗਦਾ ਤੁਹਾਨੂੰ ਇਹੋ ਜਿਹੀਆਂ ਗੱਲਾਂ?
ਸਾਰੇ ਵੀ ਨੌਕਰੀ ਲੈਣ ਵੇਲੇ ਵੀ ਬਹੁਤ ਕੁਝ ਕਹਿੰਦੇ ਨੇ, ਅਸੀਂ ਫਲਾਨੇ ਦੀ ਸਹੁੰ ਚੱਕਦੇ ਹਾਂ, ਅਸੀਂ ਧਮਕੇ ਦੀ ਸਹੁੰ ਚੱਕਦੇ ਹਾਂ, ਪੱਲੇ ਕੱਖ ਨਹੀਂ ਹੈਗਾ।
ਹਾਂ
ਇੱਕ ਗੱਲ 'ਚ ਸੱਚਾਈ ਨਹੀਂ।
ਹੈ ਜੀ।
ਵਾਹ ਵੀ 500 ਰੁਪਈਆ ਦੇ ਵਿਕ ਜਾਂਦੇ ਆ ਪੁਲਿਸ ਵਾਲੇ ਬਈ। ਜੇਕਰ ਕੋਈ ਵੀ ਗੱਲਬਾਤ ਹੁੰਦੀ ਆ ਵੀ ਆਪਾਂ ਪੁਲਿਸ ਨੂੰ ਮੂਹਰੇ ਰੱਖ ਕੇ ਆਪਾਂ ਕਰਦੇ ਆ ਤੇ ਪੁਲਿਸੇ ਮੈਂ ਸਰਿਆ ਮੈਂ ਨਹੀਂ ਸੰਗਤ ਖੜਿਆ, ਮੈਂ ਸਿਰਫ 500 ਰੁਪਏ ਤੇ ਵਿਕ ਜਾਂਦੇ ਆ ਪੁਲਿਸ ਵਾਲੇ।
50 ਬੰਦੇ ਖੜੇ ਆ, ਕੋਈ ਰਾਹ ਨਹੀਂ ਦੇ ਰਹੇ, ਸਵੇਰ ਦਾ ਧੱਕੇ ਖਾਈ ਜਾਂਦੇ ਇੱਥੇ।
ਕਦੇ ਕਹਿੰਦੇ ਨੇ ਹਾਂ ਸਾਈਨ ਕਰਾਂਗੇ ਜੀ, ਆਉਂ ਕਰਾਂਗੇ, ਬਾਹ ਕਰਾਂਗੇ, ਬੰਦਾ ਨਹੀਂ ਦਿਖਾ ਰਹੇ ਕੋਈ, ਕੋਈ ਫੜਿਆ ਨਹੀਂ, ਕੋਈ ਰੇਡ ਨਹੀਂ ਮਾਰੀ, ਕੁਛ ਨਹੀਂ ਕਰਿਆ ਜੀ, ਕੱਖ ਨਹੀਂ ਕਰਿਆ ਹੈਗਾ। ਝੂਠ ਮਾਰਦੇ ਨੇ, ਗੇੜਾ ਦੇ ਕੇ ਆ ਕੇ ਕਹਿੰਦੇ ਜੀ ਬੰਦਾ ਫੜ ਲਿਆ, ਬੰਦਾ ਆਏ ਨਹੀਂ।
ਆਹ ਨੌਜਵਾਨ ਖੜਿਆ ਸਾਡੇ ਪਿੰਡ ਦੇ ਮੁੰਡੇ ਸਾਰੇ, ਇਹਨਾਂ ਨੂੰ ਪੁੱਛ ਲਓ ਵਿਕਦਾ ਕਿ ਵਿਕਦਾ ਨਹੀਂ।
ਪਤਾ ਨਹੀਂ ਕੀ ਮਿਲੀ ਭੁਗਤ ਹੈਗੀ।
ਆਹ ਮੁੰਡੇ ਨਵੇਂ ਪੋਸ਼ਣ ਦੇ ਖੜੇ, ਇਹਨਾਂ ਨੂੰ ਪੁੱਛ ਲਓ ਵੀ ਸਾਡੇ ਪਿੰਡ ਵਿਕਦਾ ਕਿ ਵਿਕਦਾ ਨਹੀਂ ਚਿੱਟਾ ਜੀ? ਸਰੇਆਮ ਵਿਕਦਾ ਚਿੱਟਾ। ਸਾਡੇ ਪਹਿਲਾਂ 12 13 ਮੌਤਾਂ ਹੋ ਚੁੱਕੀਆਂ ਤੋਂ ਪਹਿਲਾਂ, ਕੋਈ ਨਹੀਂ ਸਾਡੇ ਪਿੰਡ 'ਚ ਪੁੱਛ ਪੜਤਾਲ।
ਠੀਕ ਹੈ। ਪਰ ਜਿਹੜੀ ਸਰਕਾਰ ਸਖਤੀ ਕਹਿੰਦੀ ਆ, ਉਹ ਕਿੱਥੇ ਹੈ?
ਕੋਈ ਸਖਤੀ ਨਹੀਂ ਜੀ। ਸਖਤੀ ਕਾਹਦੇ ਵਾਸਤੇ ਆ? ਸਖਤੀ ਤਾਂ ਮਾੜੇ ਮੋਟੇ ਕੋਈ ਕਿਸੇ ਤੋਂ ਜੀਭ ਵਾਲੀ ਗੋਲੀ ਫੜ ਲਈ, ਉਹਦੇ ਵਾਸਤੇ ਸਖਤੀ ਹੈ। ਚਿੱਟੇ ਵਾਲੇ ਵਾਸਤੇ ਕਾਹਦੀ ਸਖਤੀ ਆ? ਚਿੱਟੇ ਵਾਸਤੇ ਕੋਈ ਸਖਤੀ ਨਹੀਂ। ਹਾਂ, ਪਰਚੂਨ ਦੀ ਦੁਕਾਨ ਆ ਬੰਦੇ ਦੀ, ਹਰ ਪਰਚੂਨ ਦੀ ਦੁਕਾਨ ਟੋਪੀਆਂ ਨੂੰ ਵੇਚਦਾ ਉਹ।
ਬਾਈ ਤੂੰ ਹੁਣ ਪੈਸੇ ਫੜਾ ਦੇ, 1 ਵਜੇ ਨੂੰ ਤੂੰ ਸੌਦਾ ਲੈਣ ਭੇਜ ਦੇ, ਇੱਕ ਨੂੰ ਚਿੱਟਾ ਲੈਣ ਭੇਜ, ਚਿੱਟੇ ਵਾਲਾ ਪਹਿਲਾਂ ਮੁੜਿਆ ਆਊਗਾ ਲੈ ਕੇ।
ਅੱਛਾ ਜੀ।
ਪਰਚੂਨ ਦੀ ਦੁਕਾਨ ਥਾਂ ਸਾਮਾਨ ਮਿਲਦਾ ਨਾ, ਉਹਦਾ ਕੋਈ ਡਰ ਨਹੀਂਗਾ, ਉਹ ਮਗਰੋਂ ਆਊਗਾ, ਚਿੱਟੇ ਵਾਲਾ ਪਹਿਲਾਂ ਮੁੜਿਆ ਆਊਗਾ।
ਹਾਂ, ਇਹ ਹਾਲਾਤ ਆ ਚਿੱਟੇ ਦੇ ਹੈਂ।
ਇਹ ਹਾਲਾਤ ਆ ਚਿੱਟੇ ਦੇ, ਥਾਂ ਥਾਂ ਮਿਲ ਰਹੇ ਆ ਮੁੰਡੇ, ਥਾਂ ਥਾਂ ਮਰ ਰਹੇ ਨੇ ਯਾਰ, ਕੋਈ ਸੁਣਵਾਈ ਨਹੀਂ।
ਸ਼ਰੇਆਮ ਦੁਕਾਨ ਤੇ ਵੇਚਦਾ ਜੀ ਸ਼ਰੇਆਮ।
ਜੇ ਹੁੰਦਾ ਭਗਤ ਮਾਨ ਦੀ ਸਰਕਾਰ ਇਹ ਹੁੰਦਾ ਜਮੀ ਬੜਾ ਬਹਿ ਗਿਆ।
ਇਹ ਤਾਂ ਕਹਿੰਦਾ ਸੀ ਮੈਂ ਲੱਕ ਤੋੜਤਾ ਨਸ਼ੇ ਦਾ।
ਕੁਛ ਨਹੀਂ ਤੋੜਿਆ ਜੀ।
ਨਾ ਨਾ ਬਾਈ, ਕਿੱਥੇ ਲੱਕ ਤੋੜਦਾ ਜਮਾ ਥਾਂ ਥਾਂ ਹਰੇਕ ਪਿੰਡ, ਕਿਹੜਾ ਪਿੰਡ ਆ ਯਾਰ ਜਿੱਥੇ 5 5 7 7 ਬੰਦੇ ਵੇਚਦੇ ਨਹੀਂ ਹੈਗੇ।
ਅਸੀਂ ਆਪ ਆਪਦਾ ਗੱਭਰੂ ਪੁੱਤ ਚੱਕ ਕੇ ਲਿਆਏ। ਜਦੋਂ ਮੈਂ ਲਾਸ਼ ਕੋਲੇ ਗਿਆ, ਮੈਂ ਤੋਂ ਚੱਕਿਆ ਨਹੀਂ ਗਿਆ। ਉਹ ਮੁੰਡੇ ਕਹਿੰਦੇ ਚੱਕ ਕੇ ਪਾਲਾ ਗੱਡੀ 'ਚ ਦਾ ਪਤਾ, ਮੈਥੋਂ ਚੱਕਿਆ ਨਹੀਂ ਗਿਆ ਗੱਡੀ। ਅਸੀਂ ਆਪਦੀ ਗੱਡੀ 'ਚ ਚੱਕ ਕੇ ਪਾ ਕੇ ਲਿਆਏ ਰਾਤ। ਤੇ ਇੱਥੇ ਸਾਨੂੰ ਪੁਲਿਸ ਵਾਲੇ ਕਹਿੰਦੇ ਤੁਸੀਂ ਤਾਂ ਮੈਟ ਲਾਂਗੇ, ਲਾਸ਼ ਨੂੰ ਚੱਕੀ ਫਿਰਦੇ ਹੋ, ਇੱਥੋਂ ਜਾਓ। ਕਹਿੰਦੇ ਮੈਟ ਲੈ, ਐਂ ਬੋਲਦੇ ਜੀ ਮੁਲਾਜ਼ਮ।
ਰਾਤ ਦਾ ਮੁੰਡਾ ਮਰਿਆ ਹੋਵੇ ਹਜੇ ਤਾਂ ਇਹ ਬੰਦੇ ਫੜੇ ਨਾ ਜਾਣ। ਨਾਲੇ ਪੁਲਿਸ ਵਾਲੇ ਨੂੰ ਸਾਰਾ ਪਤਾ ਹੁੰਦਾ ਵੀ ਆਹ ਬੰਦੇ ਵੇਚਦੇ ਆ, ਇਹੀ ਗੱਲ ਨਹੀਂ ਵੀ ਇਹਨਾਂ ਨੂੰ ਪਤਾ ਨਹੀਂ ਹੁੰਦਾ। ਹੁਣ ਇਹ ਲੇਲੇ ਵਾਲਾ ਇੱਥੋਂ ਕਿੰਨੀ ਕੁ ਵਾਟਾ, 4 ਕਿਲੋਮੀਟਰ ਹੈ। ਹੁਣ ਹੋਰ ਵੀ ਰੌਲਿਆਂ 'ਚ ਜਾਂਦੀ ਹੈ, ਮੁਲਾਜ਼ਮ ਨੂੰ ਪਤਾ ਨਹੀਂ ਵੀ ਕਿਹੜੇ ਬੰਦੇ ਵੇਚਦੇ ਆ, ਸਾਰਾ ਪਤਾ ਹੁੰਦਾ ਹੈਗਾ।
ਉਹ ਤੇ ਦੋ ਤਿੰਨ ਵਾਰੀ ਰੇਡ ਹੋ ਚੁੱਕੀ ਆ ਪਹਿਲਾਂ, ਇਦੋਂ ਪਹਿਲਾਂ ਰੇਡਾਂ ਪੈ ਚੁੱਕੀਆਂ ਉਹ ਤੇ, ਉਹਨਾਂ ਨੂੰ ਪਤਾ ਹੀ ਹੈ ਜੀ। ਵੇਚਦਾ ਉਹ ਸ਼ਰੇਆਮ ਵੇਚਦਾ ਪਾਰਕਾਂ 'ਚ। ਜੋ ਉਹਦੇ ਜਵਾਕ ਫੜਾ ਕੇ ਆਉਂਦੇ, ਦੋ ਉਹਦੇ ਮੁੰਡੇ ਆ ਕੇ ਦੋਨੇ ਫੜਾਉਂਦੇ ਆ ਮੋਟਰਸਾਈਕਲ ਤੇ ਆ ਕੇ। ਬਾਕੀ ਹੋਰ ਮੁੰਡੇ ਰੱਖ ਰੱਖੇ ਉਹਨੇ, ਸਾਹਮਣੇ ਪਾਰਕ ਆ ਉਹਦੇ ਵਿੱਚ ਰੱਖ ਦਿੰਦੇ, ਖੱਬਲ ਖੱਬਲ 'ਚ ਘਾਹ 'ਚ ਉੱਥੇ ਲੁਕੋਉਂਦੇ, ਉੱਥੇ ਪਾਰਕ 'ਚ ਲਿਜਾ ਕੇ ਵਾਲੇ ਨੂੰ ਫੜਾ ਦਿੰਦੇ ਆ।
ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਪੁਲਿਸ ਨੂੰ ਪਤਾ ਨਹੀਂ ਇਹਦੇ ਬਾਰੇ ਹੈ।
ਉਹ ਬਸ ਸਭ ਪਤਾ ਜੀ, ਸਭ।
ਪਤਾ ਸਾਰਾ ਜੀ, ਜਾਣ ਕੇ ਨਹੀਂ ਜਾਂਦੇ।
ਪਤਾ ਕਿਉਂ ਨਹੀਂ ਲੈ, ਪੁਲਿਸ ਨੂੰ ਬਿਨਾਂ ਪਤਾ ਹੀ ਤੇ ਉਹ ਕਰੀ ਜਾਂਦੇ ਆ।
ਸਾਰਾ ਪਤਾ ਇਹਨਾਂ ਨੂੰ,
ਪੁਲਿਸ ਤਾਂ 1 ਘੰਟੇ 'ਚ ਬੰਦ ਕਰਾ ਦੇ ਜੇ ਕਰਾਉਣਾ ਹੋਵੇ, ਕਰਾਉਂਦੀ ਤਾਂ ਸਰਕਾਰ ਹੀ ਹੈ ਕੰਮ ਇਹ। ਇਹ ਆਉਂਦਾ ਕਿੱਥੋਂ ਆ? ਇਹਨਾਂ ਨੂੰ ਪਤਾ ਹੀ ਹੈ ਕਿੱਥੋਂ ਆਉਂਦਾ, ਸਾਰਾ ਪਤਾ।
ਸਾਰਾ ਪਤਾ ਇਹਨਾਂ ਨੂੰ।
ਬਦਲਾਅ ਆਇਆ ਨਹੀਂ ਜਿਹੜਾ ਕਹਿੰਦੇ ਬਦਲਾਅ।
ਨਹੀਂ ਆਇਆ ਜੀ ਬਦਲਾਅ ਕਿੱਥੋਂ।
ਬਦਲਾਅ ਦਿਸੀ ਜਾਂਦਾ, ਰੋਜ਼ ਮੁੰਡੇ ਮਰੀ ਜਾਂਦੇ ਆ, ਬਦਲਾਅ ਹੀ ਆ ਇਹ। ਬਦਲਾਅ ਇਦੋਂ ਵੱਧ ਕੀ ਆਊਗਾ?
ਮਹਾਰਾਣੀ ਦੇ ਬੰਦੇ, ਉਹ ਮਹਾਰਾਣੀ ਦੇ ਪੈਸੇ ਲੈ ਕੇ ਤੇ ਠੱਗੀ ਮਾਰੀ ਗਈ ਸੀ, ਕਿੱਥੋਂ ਬੰਦੇ ਚੱਕ ਕੇ ਲਿਆਂਦੇ ਤੇ ਰਾਤੇ ਰਾਤ ਚੱਕ ਲਿਆਂਦੇ।
ਹਾਂ,
ਇਹਨਾਂ ਨੂੰ ਐਂ ਵੀ ਚਲੋ ਪਿੰਡਾਂ ਵਾਲੇ ਨੇ ਕਿਹੜਾ ਪੁੱਛਦਾ, ਇੱਥੇ ਪੂਤਲੇ ਫੂਕਾਂਗੇ ਸਾਰਾ, ਅਸੀਂ ਥਾਣੇ 'ਚ ਧਰਨਾ ਲਾਵਾਂਗੇ ਅਸੀਂ। ਇਨਸਾਫ ਨਾ ਦਿੱਤਾ ਸਾਨੂੰ, ਸਾਡੀ ਮੌਤ ਭਮਾ ਹੋ ਜਾਏ, ਅਸੀਂ ਮੁੰਡੇ ਦੇ ਬਰਾਬਰ ਜੰਮਾ ਮਾਰਾਂਗੇ। ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਨੂੰ ਇਹ ਦੱਸਣ ਵੀ ਬੰਦਾ ਕਿੱਥੇ ਹੈਗਾ ਜਿਹੜਾ ਫੜਿਆ। ਝੂਠ ਮਾਰਨ ਦੀ ਕੀ ਲੋੜ ਹੈਗੀ? ਝੂਠ ਜ਼ਬਾਨ ਮਾਰ ਰਹੇ ਨੇ, ਝੂਠ ਜ਼ਬਾਨ ਨਹੀਂ ਮਾਰ ਰਹੇ।
ਨਸ਼ਾ ਮਿਲਦਾ ਹੈ ਤੁਹਾਡੇ ਪਿੰਡੋਂ?
ਹਾਂਜੀ ਹਾਂਜੀ, ਮਿਲਦਾ ਜੀ, ਪਾਰਕ 'ਚ ਉੱਥੇ ਆਮ ਹੀ ਚਿੱਟੇ ਦੀਆਂ ਸਰਿੰਜਾਂ ਡਿੱਗੀਆਂ ਪਈਆਂ ਹੁੰਦੀਆਂ।
ਅੱਛਾ ਜੀ,
ਹਾਂਜੀ।
ਇਹੀ ਹਾਲ ਹੈ
ਆਹੀ ਵਾਲਾ ਜੀ, ਇਹੀ ਵਾਲਾ ਜੀ।
ਤਾਂ।
ਕੀ ਕੀ ਕਹਿ ਰਹੇ ਆ ਜੀ ਹੁਣ? ਕੀ ਤੁਸੀਂ ਅੰਦਰ ਜਾ ਕੇ ਆਏ ਹੋ, ਕੀ ਕਹਿ ਰਹੇ ਆ?
ਬਈ ਇਹ ਤਾਂ ਕਹਿੰਦੇ ਤੁਸੀਂ FR ਕਟਾਓ, ਅਸੀਂ ਬੰਦਾ ਦਿਖਾ ਦਿੰਨੇ ਆ। ਸਾਨੂੰ ਤਾਂ ਅੰਗੂਠੇ ਵੀ ਲਾਏ, ਸਾਰਾ ਕੁਝ ਕਟਾਤਾ, ਸਾਨੂੰ ਤਾਂ ਬੰਦਾ ਦਿਖਾਇਆ ਨਹੀਂ। ਹੁਣ SH ਗੱਡੀ ਲੈ ਕੇ ਵਗ ਗਿਆ, ਹੁਣ SHO ਨਿਕਲ ਨਾ ਜੀ, ਉਹ ਗੱਡੀ ਲੈ ਕੇ ਨਿਕਲ ਗਿਆ। ਉਹ ਕਹਿੰਦਾ ਜੀ ਬਸ ਮੈਨੂੰ ਆਨਲਾਈਨ ਕਰੀ ਚੱਲੋ। ਆਨਲਾਈਨ ਅਸੀਂ ਇਹਨਾਂ ਨੂੰ ਕੀ ਕਰ ਦਿਆਂਗੇ ਜੀ? ਆਪਦੇ ਪੁੱਤ ਨੂੰ ਸੈਂਤਾਂਗੇ ਕਿ ਮੈਂ ਇਹਨਾਂ ਨੂੰ ਆਨਲਾਈਨ ਕਰੂੰਗਾ? ਹੈ ਉਹਦਾ ਸੰਸਕਾਰ ਕਰੂੰਗਾ ਕਿ ਮੈਂ ਇਹਨਾਂ ਨੂੰ ਆਨਲਾਈਨ ਕਰੂੰਗਾ ਕੁਛ?
ਸਰ, ਜੇ ਪੱਤਰਕਾਰ ਸੱਚਾਈ ਦੱਸਦੇ ਨੇ, ਪੱਤਰਕਾਰਾਂ ਤੇ ਪਰਚੇ ਝੂਠੇ, ਕਿੰਨੇ ਪੱਤਰਕਾਰਾਂ ਤੇ ਝੂਠੇ ਪਰਚੇ ਦਿੱਤੇ? ਇਹਦੀ ਕਰਤੂਤ ਦੇਖ ਲਓ ਤੁਸੀਂ।
ਕਹਿੰਦੇ ਉੱਤੇ ਕੈਮਰਾ ਲੈ ਕੇ ਆ ਜੰਨੇ ਹੋ।
ਵੀ ਸੱਚਾਈ ਨਹੀਂ ਦੱਸਣੀ, ਸੱਚਾਈ ਦੱਸ ਰਹੇ ਨੇ ਅਗਲੇ।
ਤੁਸੀਂ ਪਲੀਜ਼ ਹਸਪੀਟਲ ਵੀ ਸਾਡੇ ਨਾਲ ਚੱਲੋ, ਚਲੋ ਚਲੋ।
ਸਰਕਾਰ ਦੀ ਪੋਲ ਖੋਲ ਰਹੇ ਨੇ।
ਰੱਖ ਰੱਖੇ ਆ ਜੀ ਮੁੰਡੇ, ਰੱਖ ਰੱਖੇ ਆ ਇਹਨਾਂ ਨੇ ਵੇਚਣ ਤੇ।
ਥੱਲੇ ਮੁੰਡੇ ਰੱਖ ਰੱਖੇ?
ਤਿੰਨ ਚਾਰ ਮੁੰਡੇ ਰੱਖ ਰੱਖੇ ਆ ਸਲਾਈ ਕਰਨ ਦੇ, ਗਾਹਾਂ ਵੀ ਵੇਚਦੇ ਆ।
ਸਾਰੇ ਪਿੰਡਾਂ ਦਾ ਇਹੀ ਹਾਲ ਜੀ, ਕੁੱਲ ਸਾਰੇ ਪਿੰਡਾਂ ਦਾ ਇਹੀ ਹਾਲ ਆ, ਸਾਰੇ ਪਿੰਡਾਂ ਦਾ। ਲਹਿਰੀ ਲਾ ਲਓ,
ਕਿੰਨਾ ਲੈਣਾ ਤਲਵੰਡੀ ਚ ਥਾਣਾ ਨਾ, ਤਲਵੰਡੀ ਚੋਂ ਬੋਲੋ ਕਿੰਨਾ ਚਿੱਟਾ ਦਬਾਵਾਂ ਮੈਂ।
ਅੱਛਾ ਜੀ।
ਹਾਂ, ਜਿੰਨਾ ਕਹੋਗੇ ਤਲਵੰਡੀ ਚੋਂ ਦਬਾ ਦਿੰਨਾ। ਇਹ ਕਹਿੰਦੇ ਅਸੀਂ ਖਤਮ ਕਰਤਾ, ਬਕਿਆਉਂਦੀ ਇਹ ਨਾ, ਸਾਰਾ ਬਕਿਆਉਂਦੀ ਇਹ ਨਾ। ਬੋਲ ਤਲਵੰਡੀ ਦੇ ਵਿੱਚ
ਮੁੰਡਿਆਂ ਨੂੰ ਲਵਾ ਆਉਂਦਾ ਹੈਗਾ, ਮੁੰਡਿਆਂ ਤੋਂ ਬਕਿਆ ਕੇ ਸਾਰਾ ਦਿਨ ਇਹ ਕੰਮ ਕਰਾ ਕੇ ਹੱਥ ਨੇ ਮੁੰਡਿਆਂ ਨੂੰ ਲਵਾ ਦੂ 5-5 4-400 ਦਾ। ਹਾਂ।
ਹਾਂਜੀ, ਸਾਰੀ ਪ੍ਰਸ਼ਾਸਨ ਦੀ ਰਲੀ ਮਿਲੀ ਭੁਗਤ ਆ ਗਈ ਸਾਰੀ ਵਿੱਚ ਰਲ ਇਹ ਕਰਦੇ ਨੇ, ਸਾਰਾ ਚਿੱਟਾ ਬਕਿਆਉਂਦੇ ਨੇਗੇ, ਇਹ ਮਾਵਾਂ ਦੇ ਪੁੱਤ ਮਾਰੀ ਜਾਂਦੇ ਨੇ ਜੀ। ਪ੍ਰਸ਼ਾਸਨ ਇਹ ਧੱਕਾਸ਼ਾਹੀ ਕਰਦਾ ਹੈਗਾ, ਕੋਈ ਕਾਰਵਾਈ ਨਹੀਂ ਕਰਦੇ ਜੀ।
ਸਾਨੂੰ ਇਨਸਾਫ ਮਿਲੇ ਜੀ।
ਹਾਂ, ਸਾਨੂੰ
ਨਸ਼ਾ ਵਿਕ ਰਿਹਾ ਨਾ ਇਹ?
ਹਾਂ, ਨਸ਼ਾ ਬਹੁਤ ਵਿਕ ਰਿਹਾ ਜੀ, ਬਹੁਤ ਜ਼ਿਆਦਾ ਨਸ਼ਾ ਵਿਕ ਰਿਹਾ। ਸਾਡੇ ਬੱਚੇ ਦੀ ਜੋ ਹੁਣ ਮੌਤ ਹੋਈ ਹੈ ਇਹ।
ਨਸ਼ਾ ਸਾਡੇ ਪਿੰਡੋਂ ਤਾਂ ਵੀਰੇ ਨਹੀਂ ਹਟਦਾ ਵਿਕਣੋਂ, ਬਿਲਕੁਲ ਵੀ ਨਹੀਂ ਹਟਦਾ। ਮੈਂ ਗਰੰਟੀ ਕਹਿਨੀ ਆ, ਜੇ ਮੇਰੇ ਪਿੰਡੋਂ ਨਸ਼ਾ ਹਟ ਗਿਆ ਨਾ ਵਿਕਣੋਂ, ਮੈਂ ਧੌਣ ਲਹਾ ਦੂੰ।
ਬਹੁਤ ਨੌਜਵਾਨ ਸਭ ਤੋਂ ਜ਼ਿਆਦਾ ਇਹਨਾਂ 'ਚ ਨਸ਼ਾ ਵੇਚਣਾ ਰਾਜਾ ਆਦੀ ਹੈ।
ਰਾਜਾ ਆਦੀ ਹੈ ਜਿੰਨਾ ਨਸ਼ਾ ਵੇਚਦਾ। ਜਦੋਂ ਸਰਪੰਚ ਨੂੰ ਚੈਲੰਜ ਕਰਤਾ ਉਹ ਬੰਦੇ ਨੇ, ਸਰਪੰਚ ਨੂੰ ਚੈਲੰਜ ਕਰਤਾ, ਸਰਪੰਚ ਹੋਇਆ, ਮੈਂਬਰ ਹੋਇਆ, ਪੰਜ ਹੁੰਦੇ ਆ, ਪੰਚਾਇਤ ਹੁੰਦੀ ਹੈ ਪਿੰਡ ਦੀ, ਇਹ ਕੀ ਕੀ ਹੁੰਦੇ ਆ, ਮੈਂਬਰ ਹੁੰਦੇ ਆ, ਮੰਨ ਕੇ ਚੱਲ ਸਾਰੇ ਪਿੰਡ ਦਾ ਉਹ ਹੁੰਦੇ ਨੇ।
ਵੇਚੂੰਗਾ, ਤੁਸੀਂ ਕੌਣ
ਜਦੋਂ ਉਹਨਾਂ ਨੂੰ ਉਹਨਾਂ ਨੇ ਉਹ ਕਰਤਾ, ਆਪ ਸਾਡੇ ਵਰਗੇ ਕੀ ਉਹਨਾਂ ਮੂਹਰੇ ਹੈਗੇ? ਜਦੋਂ ਸਰਪੰਚ ਨੂੰ ਚੈਲੰਜ ਕਰ, ਬਸ ਇੰਨੀ ਹੈ ਵੀ ਸਾਨੂੰ ਮੇਰੇ ਪੁੱਤ ਨੂੰ ਇਨਸਾਫ ਮਿਲ ਜਾ ਚੜ ਜਾ। ਮੈਨੂੰ ਕੋਈ ਕਿਸੇ ਤੋਂ ਲੈਣਾ ਦੇਣਾ ਨਹੀਂ, ਮੈਨੂੰ ਸਿਰਫ ਮੇਰੇ ਪੁੱਤ ਨੂੰ ਇਨਸਾਫ ਮਿਲਣਾ ਚਾਹੀਦਾ। ਮੇਰੇ ਪੁੱਤ ਦੀ ਜਿਹੜੀ ਇੱਥੇ ਮਿੱਟੀ ਰੋੜ ਰਹੀ ਹੈਗੀ, ਉਹਨੂੰ ਇਨਸਾਫ ਮਿਲਣਾ ਚਾਹੀਦਾ। ਰਾਜਾ ਆਦੀ ਹੱਥ ਜਿੰਨੀ ਹੋ ਸਕੇ ਉਹਨੂੰ ਉਨੀ ਸਜ਼ਾ ਦਿੱਤੀ ਜਾਵੇ, ਉਹਨੂੰ ਤਾਂ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਮੇਰਾ ਪੁੱਤ ਗਾਡਰ ਵਰਗਾ ਆ ਮੁੰਡਿਆਂ 'ਚ ਖੜਾ ਦੀਂਦਾ ਨਹੀਂ ਸੀ, ਐਡਾ ਇਹ ਦੀਂਦੇ ਨਹੀਂ ਸੀ ਉਹਨਾਂ ਮੂਹਰੇ ਖੜੇ। ਜਿਹੜਾ ਮੇਰਾ ਪੁੱਤ ਐਡਾ ਗਾਡਰ ਸੀ, ਸਾਰਿਆਂ ਨਾਲ ਸੋਹਣਾ। ਤਾਂ ਬਾਕੀ ਤੁਹਾਡੇ ਕੋਲੇ ਆਊਗਾ, ਤੁਸੀਂ ਦੇਖ ਲਿਓ। ਮੇਰਾ ਪੁੱਤ ਐਡਾ ਸੋਹਣਾ ਸੀ, ਮੇਰੇ ਕੋਲੋਂ ਗਿਆ 7 ਵਜੇ ਚਾਹ ਕਰਕੇ ਗਿਆ, ਬਹੂ ਨੂੰ ਚਾਹ ਪਿਆਈ ਆ ਤੇ ਕਹਿੰਦੀ ਆ ਜਾ ਆ ਜਾ। ਸਾਨੂੰ ਤਾਂ ਇਹ ਨਹੀਂ ਸਿੱਧਾ, ਸਾਡਾ ਕਹਿੰਦਾ ਮੈਂ ਮੋੜ ਜਾਣਾ ਟਰੈਕਟਰ ਲੋਡ ਕਰਾਉਣਾ। ਉਹ ਬੰਦੇ ਵੀ ਗਵਾਹੀ ਦੇਣਗੇ ਟਰੈਕਟਰ ਵਾਲੇ। ਰਾਜੇ ਆਦੀ ਨੇ ਫੋਨ ਕਰਕੇ ਸੱਦਿਆ ਕਿ ਆ ਜਾ ਓਏ, ਆਪਾਂ ਉਹ ਤੇ ਜਾਣਾਗਾ, ਕੀ ਹੁੰਦਾ ਲੜਾਈ ਹੁੰਦੀ ਆ ਜਿੱਥੇ। ਉਹ ਤੋਂ ਲੜਾਈ ਤੋਂ ਉਸ ਤੋਂ ਬਾਅਦ ਉਹਨੇ ਚਿੱਟਾ ਪਿਆਇਆ, ਚਿੱਟਾ ਪਿਆ ਕੇ ਫਿਰ ਉਹਨੇ ਜਦੋਂ ਓਵਰਲੋਡ ਹੋ ਗਿਆ, ਫਿਰ ਖਾਲ 'ਚ ਸਿੱਟਿਆ ਆ। ਫਿਰ ਉਸ ਤੋਂ ਬਾਅਦ ਉਹਨੇ ਕਾਕੜ ਨੂੰ ਭੇਜਿਆ ਕਿ ਜਾ ਓਏ, ਉਹਨਾਂ ਨੂੰ ਘਰੇ ਸੁਨੇਹਾ ਲਾ ਕੇ ਆ।
ਮੇਰੀ ਇੰਨੀ ਕਿਰਪਾ ਬਸ, ਮੇਰੀ ਇਦੋਂ ਕਹਾ ਹੋਰ ਕੋਈ ਨਹੀਂ ਹੈਗੀ ਵੀ ਮੇਰੇ ਪੁੱਤ ਨੂੰ ਹਾੜੇ ਇਨਸਾਫ ਮਿਲਿਆ ਜਾਵੇ। ਜਿਹੜੇ ਮੇਰੇ ਪੁੱਤ ਦੀ ਅੱਜ ਮਿੱਟੀ ਰੁਲਦੀ ਹੈ ਨਾ, ਕਿਸੇ ਕਿਸੇ ਹੋਰ ਮਾਂ ਦਾ ਪੁੱਤ ਨਾ ਹੋਵੇ, ਕਿਸੇ ਮਾਂ ਨਸ਼ੇ ਹੱਥ ਜਿੰਨੇ ਹੋ ਸਕਦਾ ਉਹਨਾਂ ਬੰਦ ਕੀਤਾ ਜਾਵੇ।
ਹਾਂ, ਨਸ਼ੇ ਤੋਂ ਬੰਦ ਕੀਤੇ ਜਾਣ ਬਸ, ਚਿੱਟਾ ਬੰਦ ਕੀਤਾ ਜਾਵੇ।
ਕਿਸੇ ਮਾਂ ਦਾ ਹੋਰ ਨਾ ਪੁੱਤ ਕਿਸੇ ਤੋਂ ਦੂਰ ਹੋਵੇ, ਪਿਓ ਨਾ ਦੂਰ ਹੋਵੇ, ਬੰਦਾ ਨਾ ਦੂਰ ਹੋਵੇ। ਮੇਰੀ ਨਿੱਕੀ ਜਿਹੀ ਨੂੰਹ ਆ, ਮੈਂ ਇਹਨੂੰ ਕਿਵੇਂ ਪਾਲੂਗੀ? ਦੋ ਜਵਾਕਾਂ ਦੀ ਮਾਂ, ਮੈਂ ਇਹਨਾਂ ਨੂੰ ਕਿਵੇਂ ਪਾਲੂਗੀ? ਜ਼ਮੀਨ ਜਾਇਦਾਦ ਮੇਰੇ ਕੋਲ ਨਹੀਂ ਹੈਗੀ, ਮੈਂ ਕਿਹੜੇ ਹਿਸਾਬ ਨਾਲ ਪਾਲੂਗੀ? ਅੱਜ ਰਾਜਾ ਆਦਿ ਕੋ ਤਾਂ ਸਭ ਕੁਝ ਹੈਗਾ, ਚਿੱਟਾ ਤਾਂ ਵੀ ਵੇਚੀ ਜਾਂਦਾ ਹੈਗਾ, ਜ਼ਮੀਨਾਂ ਦਾ ਮਾਲਕ ਹੈ, ਸਭ ਕੁਝ ਵੇਚੀ ਜਾਂਦਾ ਹੈਗਾ। ਪਰ ਸਾਡੇ ਕੰਨੀ ਤਾਂ ਸੋਚਣਾ ਸੀ ਵੀ ਇਹਨਾਂ ਦਾ ਪਿਓ ਇੱਕ ਹੀ ਬੰਦਾ ਕਮਾਉਣ ਵਾਲਾ ਇਹਨਾਂ ਦਾ। ਉਹ ਮੇਰਾ ਬੰਦਾ ਕਾਲੇ ਪੀਲੀਏ ਦਾ ਮਰੀਜ਼ ਹੈਗਾ, ਦਵਾਈ ਖਾਂਦਾ, ਉਹ ਤਾਂ ਇਹ ਬੁੜਕੀ ਜਾਂਦਾ ਹੈਗਾ। ਉਹਨੂੰ ਕੋਈ ਪਤਾ ਨਹੀਂ ਲੱਗਦਾ ਵੀ ਮੈਂ ਕੀ ਕਰ ਰਿਹਾ, ਕੀ ਬੋਲ ਰਿਹਾ, ਉਹਨੂੰ ਕੁਝ ਨਹੀਂ ਪਤਾ ਲੱਗਦਾ ਹੈਗਾ।
ਕੀ ਬੋਲਿਆ ਉਹਨੂੰ ਕੁਛ ਨਹੀਂ ਪਤਾ ਲੱਗਿਆ, ਓਵਰਲੋਡ ਚੱਲ ਰਿਹਾ।
ਉਹ ਥੋੜਾ ਜਿਹਾ ਕੱਲ ਦਾ ਦਿਮਾਗੀ ਤੌਰ ਤੇ ਹੋਇਆ ਪਿਆ ਹੈਗਾ।
ਹਾਂਜੀ,
ਪਹਾੜੇ ਵਾਲੇ ਬਸ ਜਿੰਨੀ ਹੋ ਸਕਦਾ ਪਲੀਜ਼ ਸਾਡੀ ਮਦਦ ਕੀਤੀ ਜਾਵੇ ਸਰਕਾਰ।
ਸਰਕਾਰ ਤੋਂ ਸਾਨੂੰ ਇਹੀ ਮੰਗ ਹੈ ਕਿ ਸਾਡਾ ਇਨਸਾਫ ਕੀਤਾ ਜਾਵੇ। ਆਉਣ ਵਾਲੀ ਪੀੜ੍ਹੀ ਦੇ ਵਿੱਚ ਜੋ ਵੀ ਬੱਚੇ ਆ, ਉਹਨਾਂ ਦੀ ਸੁਰੱਖਿਆ ਵਾਸਤੇ ਜੋ ਵੀ ਇਹ ਗੰਦ ਹੈ ਨਸ਼ੇ ਦਾ, ਇਹਨੂੰ ਸਾਫ਼ ਕੀਤਾ ਜਾਵੇ ਬਸ।
ਹਾਂ, ਭਗਵੰਤ ਮਾਨ ਤੱਕ ਇਹ ਵੀਡੀਓ ਸਾਡੀ ਭਗਵੰਤ ਮਾਨ ਤੱਕ ਜ਼ਿਆਦਾ ਪਹੁੰਚੀ ਜਾਵੇ।
ਹਾਂਜੀ, ਵੀ ਅੱਜ ਵੀ ਬਹੁਤ ਜ਼ਿਆਦਾ ਨਸ਼ੇ ਵਿਕ ਰਹੇ ਨੇ, ਬਹੁਤ ਪੁੱਤ ਮਾਰ ਚੁੱਕੇ ਨੇ ਜੀ। ਤੁਸੀਂ, ਮੈਂ ਇਹੀ ਕਹਿੰਦੀ ਸਰਕਾਰ ਨੂੰ।
ਸਾਡੇ ਪਿੰਡ ਦੇ ਵਿੱਚ 7 ਬੰਦੇ ਮਰ ਗਏ, ਸੱਤਾਂ ਨੇ ਕਿਸੇ ਦੇ ਨਹੀਂ ਇਹ ਕਿਹਾ ਹੈਗਾ ਵੀ ਅਸੀਂ ਮੀਡੀਆ ਵਾਲੇ ਦੇ ਵਿੱਚ ਆ ਕੇ ਅਸੀਂ ਐਂ ਕਹਾਂਗੇ। ਆ ਸਾਡਾ ਅੱਜ ਮੁੱਕਿਆ, ਸਾਡੇ ਕਾਲਜੇ ਤੇ ਸੱਟ ਵੱਜੀ, ਅਸੀਂ ਤਾਂ ਮੀਡੀਆ ਵਾਲੇ ਸੱਦੇ ਹੈਗੇ। ਨਹੀਂ ਕਿਸੇ ਨੇ ਸਾਡੇ ਸੱਤ ਬੰਦੇ ਮਰੇ ਗਾਡਰ ਵਰਗੇ, ਕਿਸੇ ਨੇ ਕਿਹਾ ਕਿ ਉਹਨਾਂ ਨੂੰ ਪਤਾ ਸੀ ਵੀ ਸਾਡਾ ਤਾਂ ਕਿਸੇ ਦੇ ਸੁਣਨਾ ਨਹੀਂ ਹੈਗਾ, ਸੁਣਵਾਈ ਹੈ ਨਹੀਂ, ਮੰਨ ਕੇ ਚੱਲ।